ਵੀਰੇ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ।
ਗਿੱਲ ਸਾਹਿਬ, ਧੰਨਵਾਦ ਤੁਹਾਨੂੰ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ ਜੀ। ਔਰ ਸਿਲਸਿਲਾ ਸ਼ੁਰੂ ਕਰਦੇ ਹਾਂ ਖਬਰਾਂ ਦਾ। ਘਰਾਂ ਦੀ ਕੀਮਤ ਤੋਂ ਹੀ ਸਟਾਰਟ ਕਰਦੇ ਹਾਂ। ਘਰਾਂ ਦੀ ਕੀਮਤ ਦਾ ਰੌਲਾ ਗਾਲਾ ਕਾਫੀ ਦੇਰ ਤੋਂ ਚੱਲਦਾ ਸੀ, ਬੜੀਆਂ ਸਰਕਾਰਾਂ ਨੇ ਗੱਲਾਂ ਬਾਤਾਂ ਕੀਤੀਆਂ, ਘਟਾਵਾਂਗੇ, ਘਟੇ ਵੀ, ਪਰ ਜਿਨ੍ਹਾਂ ਨੇ ਉਹਨਾਂ ਟਾਈਮਾਂ ਦੇ ਉੱਤੇ ਲਏ ਉਹਨਾਂ ਦੀ ਗਲੇ ਦੀ ਹੱਡੀ ਵੀ ਬਣ ਗਏ। ਤੇ ਹੁਣ ਹਾਊਸਿੰਗ ਮਿਨਿਸਟਰ ਨਵੇਂ ਬਣੇ ਨੇ, ਕੀ ਕਹਿੰਦੇ ਨੇ ਜੀ?
ਬਿਲਕੁਲ ਗਿੱਲ ਸਾਹਿਬ, ਜੇਕਰ ਘਰਾਂ ਦੀ ਮਾਰਕੀਟ ਦੀ ਗੱਲ ਕਰੀਏ ਤਾਂ ਅਸੀਂ ਪਿੱਛੇ ਦੇਖਿਆ ਕਿ ਇੱਕ ਸਮਾਂ ਸੀ ਜਦੋਂ ਘਰਾਂ ਦੇ ਪ੍ਰਾਈਸਿਸ ਜਿਹੜੇ ਸੀਗੇ, ਕੀਮਤਾਂ ਸੀਆਂ, ਇਹ ਬਹੁਤ ਜ਼ਿਆਦਾ ਵੱਧ ਗਈਆਂ ਸੀਆਂ ਤੇ ਉਸ ਤੋਂ ਬਾਅਦ ਫਿਰ ਸਡਨਲੀ ਜਦੋਂ ਮਾਰਕੀਟ ਕੋਲੈਪਸ ਹੋਈ ਆ ਤੇ ਹੁਣ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਉਸ ਸਮੇਂ ਮਹਿੰਗੇ ਘਰ ਲਏ ਸਨ ਤੇ ਉਹਨਾਂ ਨੂੰ ਬਹੁਤ ਸਾਰੀਆਂ ਹੁਣ ਦਿੱਕਤਾਂ ਵੀ ਆ ਰਹੀਆਂ ਨੇ। ਖਾਸ ਤੌਰ ਤੇ ਜੇਕਰ ਅਸੀਂ ਅੱਜ ਕੌਂਡੋ ਮਾਰਕੀਟ ਦੀ ਗੱਲਬਾਤ ਕਰੀਏ ਤਾਂ ਕੌਂਡੋ ਮਾਰਕੀਟ ਦਾ ਇਸ ਸਮੇਂ ਬਹੁਤ ਬੁਰਾ ਹਾਲ ਹੈ ਤੇ ਖਰੀਦਦਾਰ ਜਿਹੜੇ ਨੇ ਮਿਲ ਨਹੀਂ ਰਹੇ। ਸੋ ਜਿਹੜੇ ਲੋਕਾਂ ਨੇ ਇਨਵੈਸਟਮੈਂਟ ਪਰਪਸ ਵਾਸਤੇ ਇਹ ਘਰ ਲਏ ਸੀ, ਕੌਂਡੋ ਲਏ ਸੀਗੇ, ਸੋ ਕਾਫੀ ਮੁਸ਼ਕਲ ਉਹਨਾਂ ਨੂੰ ਇਸ ਸਮੇਂ ਜਿਹੜੀ ਆ ਝੱਲਣੀ ਪੈ ਰਹੀ ਹੈ, ਕਾਫੀ ਮੁਸ਼ਕਲਾਂ ਉਹਨਾਂ ਨੂੰ ਇਸ ਸਮੇਂ ਆ ਰਹੀਆਂ ਨੇ। ਤੇ ਇਹਦੇ ਵਿੱਚ ਜੇਕਰ ਅਸੀਂ ਦੇਖੀਏ ਕਿ ਕਿਉਂਕਿ ਹੁਣ ਜੋ ਸਾਡੀ ਲਿਬਰਲ ਸਰਕਾਰ ਹੈ ਉਸਨੇ ਨਵੀਂ ਕੈਬਨਿਟ ਬਣਾ ਲਈ ਹੈ, ਸੋ ਵੱਖ-ਵੱਖ ਮੰਤਰੀਆਂ ਨੂੰ ਇਹ ਵੱਖ-ਵੱਖ ਜਿਹੜੇ ਆ ਪੋਰਟਫੋਲੀਓਜ਼ ਵੰਡ ਦਿੱਤੇ ਗਏ ਨੇ। ਸੋ ਇਹਦੇ ਵਿੱਚ ਜੇਕਰ ਹਾਊਸਿੰਗ ਐਂਡ ਇਨਫਰਾਸਟ੍ਰਕਚਰ ਮਿਨਿਸਟਰ ਦੀ ਗੱਲ ਕਰੀਏ, ਜੋ ਗ੍ਰੇਗਰ ਰਾਬਰਟਸਨ, ਜੋ ਵੈਨਕੂਵਰ ਦੇ ਸਾਬਕਾ ਮੇਅਰ ਰਹਿ ਚੁੱਕੇ ਨੇ, ਸੋ ਉਹਨਾਂ ਨੂੰ ਬਣਾਇਆ ਗਿਆ। ਤੇ ਉਹਨਾਂ ਤੋਂ ਜਦੋਂ ਫਿਰ ਅਫੋਰਡੇਬਲ ਹਾਊਸਿੰਗ ਬਾਰੇ, ਘਰਾਂ ਦੀ ਜੋ ਮਾਰਕੀਟ ਹੈ ਕੈਨੇਡਾ ਦੇ ਵਿੱਚ, ਉਹਦੇ ਬਾਰੇ ਕੱਲ੍ਹ ਸਵਾਲ ਪੁੱਛਿਆ ਗਿਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਉਹਨਾਂ ਦਾ ਵਿਚਾਰ ਜੋ ਹੈ ਘਰਾਂ ਦੀ ਕੀਮਤਾਂ ਨੂੰ ਘਟਾਉਣ ਬਾਰੇ ਨਹੀਂ ਹੈ। ਉਹ ਚਾਹੁੰਦੇ ਨੇ ਕਿ ਘਰਾਂ ਦੀਆਂ ਕੀਮਤਾਂ ਘੱਟ ਨਾ ਹੋਣ। ਸੋ ਇਹ ਇਸ ਸਮੇਂ ਜੋ ਫੈਡਰਲ ਹਾਊਸਿੰਗ ਤੇ ਇਨਫਰਾਸਟ੍ਰਕਚਰ ਮਿਨਿਸਟਰ ਗ੍ਰੈਗਰ ਰਾਬਰਟਸਨ ਨੇ, ਸੋ ਉਹ ਕਹਿ ਰਹੇ ਨੇ ਕਿ ਕਹਿੰਦੇ ਕਿ ਮੈਂ ਨਹੀਂ ਚਾਹੁੰਦਾ ਵੀ ਕੈਨੇਡਾ ਦੇ ਵਿੱਚ ਇਹ ਘਰਾਂ ਦੀ ਮਾਰਕੀਟ ਜਿਹੜੀ ਆ ਉਹਦੇ ਵਿੱਚ ਘਰਾਂ ਦੀਆਂ ਕੀਮਤਾਂ ਨੂੰ ਸਿੱਟਿਆ ਜਾਵੇ, ਘਰਾਂ ਦੀ ਕੀਮਤਾਂ ਨੂੰ ਘਟਾਇਆ ਜਾਵੇ। ਬਲਕਿ ਉਹ ਕਹਿੰਦੇ ਆ ਕਿ ਇਸ ਸਮੇਂ ਲੋੜ ਕਹਿੰਦੇ ਕੀਮਤਾਂ ਘੱਟ ਕਰਨੇ ਦੀ ਨਹੀਂ ਹੈ, ਲੋੜ ਹੈ ਘਰਾਂ ਦੀ ਸਪਲਾਈ ਨੂੰ ਵਧਾਉਣ ਲਈ ਲੋੜ ਹੈ। ਕਹਿੰਦੇ ਵੀ ਘਰਾਂ ਦੀ ਸਪਲਾਈ ਵਧਾਈ ਜਾਵੇ, ਨਵੇਂ ਘਰ ਵੱਧ ਤੋਂ ਵੱਧ ਬਣਾਏ ਜਾਣ। ਤੇ ਨਾਲ ਇਹਦੇ ਵਿੱਚ ਕਹਿੰਦੇ ਆ ਕਿ ਇਹ ਜੋ ਕੁਛ ਪਿਛਲੇ ਸਮੇਂ ਦੌਰਾਨ ਜੋ ਬੰਦਿਸ਼ਾਂ ਲੱਗੀਆਂ ਸੀਆਂ, ਇੱਕ ਤਾਂ ਇਹਦੇ ਵਿੱਚ ਸੀਗਾ ਜੋ ਸਟ੍ਰੈਸ ਟੈਸਟ ਦੀ ਗੱਲ ਸੀਗੀ ਤੇ ਕਹਿੰਦੇ ਵੀ ਹੁਣ ਉਹਦੀ ਕੋਈ ਬਹੁਤੀ ਲੋੜ ਨਹੀਂ ਹੈ। ਨਾਲ ਜੋ ਅਸੀਂ ਫੋਰਨ ਜੋ ਬਾਇਰਸ ਨੇ, ਜੋ ਬਾਹਰੋਂ ਜੋ ਇਨਵੈਸਟਮੈਂਟ ਕਰਨ ਵਾਲੇ ਲੋਕ ਨੇ, ਸੋ ਉਹਨਾਂ ਦੇ ਉੱਪਰ ਜੋ ਰੋਕ ਲੱਗੀ ਹੋਈ ਹੈ, ਕਹਿੰਦੇ ਵੀ ਉਹ ਰੋਕ ਵੀ ਹਟਾ ਦੇਣੀ ਚਾਹੀਦੀ ਹੈ।
ਜਿਵੇਂ ਹੁਣ ਕੌਂਡੋ ਮਾਰਕੀਟ ਹੈ, ਸੋ ਕੌਂਡੋ ਮਾਰਕੀਟ ਦੇ ਵਿੱਚ ਅਗਰ ਇਹ ਬਾਹਰੋਂ ਜਿਹੜੇ ਆ ਫੋਰਨ ਜਿਹੜੇ ਇਨਵੈਸਟਰ ਨੇ ਆ ਕੇ ਇਹ ਖਰੀਦਦਾਰੀ ਕਰਨ, ਤਾਂ ਇਹਦੇ ਨਾਲ ਉਹਨਾਂ ਦਾ ਮੰਨਣਾ ਆ ਕਿ ਮਾਰਕੀਟ ਦੇ ਵਿੱਚ ਹਿਲਚੁਲ ਆ ਸਕਦੀ ਹੈ, ਮਾਰਕੀਟ ਤੇਜ਼ ਹੋ ਸਕਦੀ ਹੈ। ਸੋ ਇਹ ਗੱਲਾਂ ਬਾਤਾਂ ਉਹ ਕਰ ਰਹੇ ਨੇ ਤੇ ਨਾਲ ਜੋ ਉਹਨਾਂ ਨੇ ਸਪਸ਼ਟ ਤੌਰ ਤੇ ਕੱਲ ਇਹੀ ਗੱਲ ਕਹੀ ਹੈ, ਕਹਿੰਦੇ ਵੀ ਕੀਮਤਾਂ ਘਟਾਉਣ ਨਾਲੋਂ ਸਪਲਾਈ ਵਧਾਉਣ ਦੀ ਲੋੜ ਹੈ। ਕਹਿੰਦੇ ਕਿ ਕੈਨੇਡਾ ਦੇ ਵਿੱਚ ਹਾਊਸਿੰਗ ਮਾਰਕੀਟ ਜੋ ਹੈ, ਉਹ ਕਹਿੰਦੇ ਸਾਡੀ ਇਕਨੋਮੀ ਦਾ ਇੱਕ ਮੇਨ ਥੰਮ ਹੈ। ਸੋ ਬਹੁਤ ਸਾਰੇ ਕਹਿੰਦੇ ਕੰਸਟਰਕਸ਼ਨ ਕੰਪਨੀਆਂ ਨੇ, ਕੰਸਟਰਕਸ਼ਨ ਕੰਪਨੀ 'ਚ ਕੰਮ ਕਰਨ ਵਾਲੇ ਕਾਮੇ ਨੇ, ਕਹਿੰਦੇ ਅਗਰ ਕੀਮਤਾਂ ਫਿਰ ਇਸ ਤਰੀਕੇ ਨਾਲ ਘਟ ਗਈਆਂ ਤਾਂ ਉਹਨਾਂ ਨੂੰ ਬੜਾ ਨੁਕਸਾਨ ਹੋਣਾ। ਤੇ ਦੂਜੇ ਪਾਸੇ ਉਹਨਾਂ ਦਾ ਇਹ ਵੀ ਮੰਨਣਾ ਆ, ਕਹਿੰਦੇ ਵੀ ਬਹੁਤ ਸਾਰੇ ਜੋ ਲੋਕ ਨੇ, ਕੈਨੇਡਾ ਨਿਵਾਸੀ ਨੇ, ਉਹਨਾਂ ਨੇ ਕਹਿੰਦੇ ਘਰਾਂ ਦੀ ਮਾਰਕੀਟ ਦੇ ਵਿੱਚ ਆਪਣੀ ਜੀਵਨ ਭਰ ਦੀ ਪੂੰਜੀ ਲਾਈ ਹੋਈ ਹੈ, ਇਨਵੈਸਟਮੈਂਟ ਕੀਤੀ ਹੋਈ ਹੈ। ਤਾਂ ਅਗਰ ਕਹਿੰਦੇ ਮਾਰਕੀਟ ਇਸ ਤਰ੍ਹਾਂ ਕਲੈਪਸ ਹੁੰਦਾ ਤਾਂ ਉਹਦੇ ਨਾਲ ਫਿਰ ਇਹ ਲੱਖਾਂ ਕੈਨੇਡੀਅਨਸ ਨੂੰ ਕਹਿੰਦੇ ਕਾਫੀ ਨੁਕਸਾਨ ਹੋਣਾ। ਤੇ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਨੇ, ਇਹ ਜਿਹੜੇ ਸਾਡੇ ਨਵੇਂ ਬਣੇ ਜਿਹੜੇ ਹਾਊਸਿੰਗ ਮਿਨਿਸਟਰ ਹੈ, ਉਹਨਾਂ ਨੂੰ ਦਿੱਤੇ ਗਏ ਨੇ। ਸੋ ਉਹਨਾਂ ਬਾਰੇ ਗਿੱਲ ਸਾਹਿਬ ਇਹ ਵੀ ਆ ਕਿ ਉਹਨਾਂ ਦੀ ਚੋਣ ਨੂੰ ਲੈ ਕੇ ਜੋ ਵਿਰੋਧੀ ਪਾਰਟੀ ਕੰਜ਼ਰਵੇਟਿਵ ਹੈ, ਸੋ ਇਹਨਾਂ ਦੇ ਆਗੂ ਪੀਅਰ ਪੋਲੀਵਰ ਨੇ ਵੀ ਸਵਾਲ ਚੁੱਕੇ ਸੀ, ਕਹਿੰਦੇ ਵੀ ਇਹਨਾਂ ਦੀ ਜਿਹੜੀ ਆ ਚੋਣ ਠੀਕ ਨਹੀਂ ਆ, ਇਹਨਾਂ ਨੇ ਵੈਨਕੂਵਰ ਦੀ ਮਾਰਕੀਟ ਨੂੰ ਖਰਾਬ ਕੀਤਾ ਸੀਗਾ, ਹੁਣ ਪੂਰੇ ਕੈਨੇਡਾ ਦੀ ਵੀ ਖਰਾਬ ਕਰਨਗੇ। ਹੁਣ ਦੂਜੇ ਪਾਸੇ ਜੇਕਰ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ, ਸੋ ਇਹ ਹੁਣ ਫੈਡਰਲ ਸਰਕਾਰ, ਕਿਉਂਕਿ ਹੁਣ ਜਦੋਂ ਪਾਰਲੀਮੈਂਟ ਦਾ ਸੈਸ਼ਨ ਸਟਾਰਟ ਹੋਣਾ, ਉਹ ਮੰਗ ਕਰ ਰਹੇ ਨੇ, ਕਹਿੰਦੇ ਕਿ ਬਜਟ ਜੋ ਹੈ ਉਹ ਪੇਸ਼ ਕੀਤਾ ਜਾਵੇ, ਸਾਨੂੰ ਪਤਾ ਲੱਗੇ ਵੀ ਸਰਕਾਰ ਕੀ ਕਰਨਾ ਚਾਹੁੰਦੀ ਹੈ ਤੇ ਕਿੱਥੇ ਖਰਚੇ ਕਰਨਾ ਚਾਹੁੰਦੀ ਹੈ। ਉਹ ਸਰਕਾਰ ਹੁਣ ਇਸ ਸਮੇਂ ਇਹ ਬਜਟ ਪੇਸ਼ ਕਰਨ ਵਾਸਤੇ ਤਿਆਰ ਨਹੀਂ ਹੈ। ਉਹ ਕਹਿੰਦੇ ਅਸੀਂ ਫਾਲ ਇਕਨੋਮਿਕ ਸਟੇਟਮੈਂਟ ਜਿਹੜੀ ਆ ਜਾਰੀ ਕਰ ਦਾਂਗੇ। ਸੋ ਇਸ ਚੀਜ਼ ਨੂੰ ਲੈ ਕੇ ਵੀ ਖਾਸ ਤੌਰ ਤੇ ਪੀਅਰ ਪੋਲੀਵਰ ਨੇ ਸਰਕਾਰ ਨੂੰ ਘੇਰਿਆ ਆ, ਕਹਿੰਦੇ ਕਿ ਪਹਿਲਾਂ ਤਾਂ ਵਾਅਦੇ ਵੱਡੇ ਵੱਡੇ ਕੀਤੇ ਜਾ ਰਹੇ ਸੀਗੇ, ਪਰ ਹੁਣ ਸਰਕਾਰ ਜੋ ਹੈ ਉਹ ਆਪਣੇ ਬਜਟ ਨੂੰ ਪੇਸ਼ ਕਰਨ ਵਾਸਤੇ ਵੀ ਤਿਆਰ ਨਹੀਂ ਹੈ, ਉਹਨਾਂ ਦੇ ਕੋਲ ਕੋਈ ਪਲਾਨ ਨਹੀਂ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ। ਤੇ ਨਾਲ ਜੇਕਰ ਅੰਟਾਰੀਓ ਦੀ ਵੀ ਗੱਲ ਕੀਤੀ ਜਾਵੇ, ਅੰਟਾਰੀਓ ਤੇ ਮੈਨੀਟੋਬਾ ਦੀ, ਤੇ ਇਹਦੇ ਵਿੱਚ ਗਿੱਲ ਸਾਹਿਬ ਕੀ ਹੈ ਕਿ ਦੋਵਾਂ ਪ੍ਰੋਵਿੰਸ਼ੀਅਲ ਸਰਕਾਰਾਂ ਨੇ ਇੱਕ ਐਗਰੀਮੈਂਟ ਕੀਤਾ ਆ, ਜਿਹਦੇ ਵਿੱਚ ਇੰਟਰ ਪ੍ਰੋਵਿੰਸ਼ੀਅਲ, ਦੋਵਾਂ ਪ੍ਰੋਵਿੰਸਾਂ ਦੇ ਵਿੱਚ ਜਿਹੜਾ ਵਪਾਰ ਹੈ, ਸੋ ਉਸ ਨੂੰ ਵਧਾਉਣ ਵਾਸਤੇ ਮਦਦ ਮਿਲੂਗੀ। ਤਾਂ ਇਹਦੇ ਵਿੱਚ ਖਾਸ ਤੌਰ ਤੇ ਜੇਕਰ ਅਸੀਂ ਲਿਕੁਅਰ ਦੀ ਗੱਲ ਕੀਤੀ ਜਾਵੇ, ਐਲਕੋਹਲ ਸੇਲ ਦੀ ਗੱਲ ਕੀਤੀ ਜਾਵੇ, ਸੋ ਡਾਇਰੈਕਟ ਟੂ ਕੰਜ਼ਿਊਮਰ ਕੀਤੀ ਜਾਵੇ, ਇਹ ਵੀ ਇਹਦੇ ਵਿੱਚ ਇੱਕ ਇਹਨਾਂ ਨੇ ਪ੍ਰਾਵਧਾਨ ਰੱਖਿਆ ਆ। ਸੋ ਦੋਵੇਂ ਪ੍ਰੋਵਿੰਸਿਸ ਮੈਨੀਟੋਬਾ ਤੇ ਅੰਟਾਰੀਓ ਨੇ ਐਗਰੀਮੈਂਟ ਕੀਤਾ ਆ ਕਿ ਅਸੀਂ ਆਪਣੇ ਜਿਹੜੀ ਇੰਟਰ ਪ੍ਰੋਵਿੰਸ਼ੀਅਲ ਸੇਲਸ ਹੈ ਉਸ ਨੂੰ ਵਧਾਉਣਾ ਆ ਤੇ ਜਿਹੜੇ ਬੈਰੀਅਰਸ ਨੇ ਉਹਨਾਂ ਨੂੰ ਖਤਮ ਕਰਨਾ ਆ।
ਜੀ, ਚਲੋ ਦੇਖਦੇ ਹਾਂ ਜੀ ਆਉਣ ਵਾਲੇ ਟਾਈਮ ਦੇ ਉੱਤੇ ਕੀ ਫੈਸਲੇ ਲੈਂਦੇ ਨੇ। ਔਰ ਦੇਖੋ, ਜੇ ਦੂਜੇ ਪਾਸੇ ਆਪਾਂ ਦੇਖਦੇ ਹਾਂ ਤਾਂ ਵਾਕਈ ਇੱਕ ਗੱਲ ਤਾਂ ਸਹੀ ਆ ਕਿ ਜਿਹੜੇ ਲੋਕਾਂ ਨੇ ਸਾਰੀ ਉਮਰ ਦੀ ਕਮਾਈ ਪੂੰਜੀ ਆ ਉਹ ਲਾਈ ਆ, ਹੁਣ ਉਹਨਾਂ ਦੀ ਵੀ ਦੇਖਿਆ ਜਾਵੇ ਤਾਂ ਕੀ ਕਸੂਰ ਆ। ਇਹਦੇ ਉੱਤੇ ਗੱਲਬਾਤ ਕਰਾਂਗੇ ਜੀ ਆਉਣ ਵਾਲੇ ਟਾਈਮ ਦੇ ਉੱਤੇ। ਪਧਿਆਣਾ ਸਾਹਿਬ, ਬੜੀਆਂ ਮੰਦਭਾਗੀਆਂ ਖਬਰਾਂ ਆਪਣੀ ਕਮਿਊਨਿਟੀ ਚੋਂ ਆਉਂਦੀਆਂ ਨੇ। ਪਹਿਲਾਂ ਵੀ ਉਹ ਮੁੰਡੇ ਜੈਕ ਦੀ ਜਿਹੜੀ ਹੈਗੀ ਆ ਜੀ ਗੋਲੀਆਂ ਮਾਰ ਕੇ ਕਤਲ ਹੋਇਆ ਸੀਗਾ, ਤੇ ਹੁਣ ਫਿਰ ਮਿਸੀਸਾਗਾ ਦੇ ਵਿੱਚ ਇੱਕ ਪੰਜਾਬੀ ਕਾਰੋਬਾਰੀ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਆ। ਸੋ ਇਹ ਸਿਲਸਿਲਾ ਕਿਵੇਂ ਚੱਲ ਰਿਹਾ, ਕਦੋਂ ਕੁ ਤੱਕ ਚੱਲੂਗਾ ਜੀ, ਇਹਦੇ ਤੇ ਕਦੋਂ ਠੱਲ ਪਊਗੀ, ਪਤਾ ਨਹੀਂ ਕੁਛ। ਨਾਲ ਦੀ ਨਾਲ ਇੱਕ ਸਵਾਲ ਵੀ ਹੈ ਜੀ, ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੇ ਕਤਲ ਹੋਏ, ਕੀ ਉਹਨਾਂ ਦੇ ਵਿੱਚ ਕੋਈ ਰੀਜ਼ਨ ਪਤਾ ਲੱਗਿਆ ਜੀ ਵੀ ਕੀ ਰੀਜ਼ਨ ਆ? ਇੱਕ ਮੁੰਡਾ ਉੱਥੇ ਵੈਨਕੂਵਰ ਵੀ ਮਾਰਤਾ ਸੀਗਾ ਜੀ, ਉਹਦੇ ਸਟੂਡੈਂਟ ਸ਼ਾਇਦ ਜਾਂ ਵਰਕ ਪਰਮਿਟ ਤੇ ਸੀਗਾ I think, ਕਿ ਉਹਦੀ ਮੁੜ ਕੇ ਲਾਸ਼ ਵੀ ਨਹੀਂ ਹਜੇ ਤੱਕ ਕੁਝ ਪਤਾ ਲੱਗਿਆ। ਸੋ ਕੀ ਕਹਿਣਾ ਚਾਹੋਗੇ ਜੀ ਜਿਹੜੇ ਕਤਲ ਹੋ ਰਹੇ ਨੇ ਪੰਜਾਬੀ ਕਮਿਊਨਿਟੀ ਦੇ ਵਿੱਚ?
ਦੇਖੋ, ਇਹਦੇ ਵਿੱਚ ਗਿੱਲ ਸਾਹਿਬ, ਜੋ ਕੱਲ ਕਤਲ ਹੋਇਆ, ਸੋ ਆਪਾਂ ਉੱਥੋਂ ਸ਼ੁਰੂਆਤ ਕਰਦੇ ਹਾਂ। ਸੋ ਕੱਲ ਸਵੇਰੇ ਮਿਸੀਸਾਗਾ ਤੋਂ, ਮਿਸੀਸਾਗਾ ਦੇ ਟ੍ਰੈਨਮੀ ਡਰਾਈਵ ਤੇ ਟੈਲਫੋਰਡ ਵੇ, ਇਹ ਡਿਕਸੀ ਗੁਰਦੁਆਰਾ ਉਹਦੇ ਬਿਲਕੁਲ ਲਾਗੇ ਆ, ਕਿਉਂਕਿ ਡਿਕਸੀ ਗੁਰਦੁਆਰੇ ਦੇ ਬਿਲਕੁਲ ਲਾਗੇ ਇਹ ਪੰਜਾਬੀਆਂ ਦੇ ਬਹੁਤ ਸਾਰੇ ਕਾਰੋਬਾਰ ਨੇ। ਸੋ ਇਹ ਜੋ ਖੇਤਰ ਦੀ ਮੈਂ ਗੱਲ ਕਰ ਰਿਹਾ, ਜੋ ਡੈਰੀ ਤੇ ਡਿਕਸੀ ਦੇ ਨਾਲ ਲੱਗਦਾ ਆ, ਸੋ ਇੱਥੇ ਇਹ ਜੋ ਟ੍ਰੈਨਮੀ ਡਰਾਈਵ ਤੇ ਟੈਲਫੋਰਡ ਵੇ ਆ, ਸੋ ਇੱਥੇ ਸਵੇਰੇ ਕੱਲ੍ਹ ਇਹ ਘਟਨਾ ਵਾਪਰੀ ਆ। ਸੋ ਉੱਥੇ ਇਹ ਪੰਜਾਬੀ ਕਾਰੋਬਾਰੀ HarjitSinghDhaddha ਸੋ ਉਹਨਾਂ ਦਾ ਉੱਥੇ ਆਪਣਾ ਬਿਜ਼ਨਸ ਹੈ, ਕਿਉਂਕਿ ਉੱਥੇ safety and trucking safety and compliance ਦਾ ਕੰਮ ਕਰਦੇ ਨੇ। ਇਹ ਬੜੇ ਲੰਮੇ ਸਮੇਂ ਤੋਂ ਇਹ ਇਸ ਬਿਜ਼ਨਸ ਦੇ ਵਿੱਚ ਨੇ ਤੇ ਕਮਿਊਨਿਟੀ ਨੂੰ ਇਹ ਆਪਣੀਆਂ ਸੇਵਾਵਾਂ ਦੇ ਰਹੇ ਨੇ। ਤਾਂ ਜਦੋਂ ਇਹ ਆਪਣੇ ਉੱਥੇ ਬਿਜ਼ਨਸ ਤੇ ਪਹੁੰਚੇ ਨੇ ਤਾਂ ਇਹ ਆਪਣੇ ਆਫਿਸ ਦੇ ਬਾਹਰ ਇਹਨਾਂ ਦੇ ਇਹ ਦੋ ਅਣਪਛਾਤੇ ਹਮਲਾਵਰ ਉੱਥੇ ਆਏ ਨੇ। ਦੱਸਿਆ ਜਾ ਰਿਹਾ ਵੀ ਉਹਨਾਂ ਕੋਲ ਚੈਲੰਜਰ ਗੱਡੀ ਦੇ ਵਿੱਚ ਉੱਥੇ ਆਏ ਨੇ ਤੇ ਆ ਕੇ ਇਹਨਾਂ ਦੇ ਉੱਪਰ ਉਹਨਾਂ ਨੇ ਗੋਲਾਬਾਰੀ ਕਰਨੀ ਸ਼ੁਰੂ ਕਰ ਦਿੱਤੀ। ਕਾਫੀ ਗੋਲੀਆਂ ਇਹਨਾਂ ਦੇ ਮਾਰੀਆਂ ਗਈਆਂ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਨੂੰ ਹਸਪੀਟਲ ਲੈ ਕੇ ਜਾਣ ਦੀ ਜਦੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਇਹਨੂੰ ਹਸਪੀਟਲ ਲਿਜਾਇਆ ਜਾ ਰਿਹਾ ਸੀਗਾ ਤੇ ਰਾਹ ਦੇ ਵਿੱਚ ਹੀ ਇਹ ਆਪਣਾ ਜਿਹੜਾ ਆ ਇਹ ਸਾਹ ਜਿਹੜਾ ਆ ਇਹਨਾਂ ਦੇ ਬੰਦ ਹੋ ਗਏ, ਇਹਨਾਂ ਦੀ ਮੌਤ ਹੋ ਗਈ, ਇਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਤੇ ਇਹ ਬੜੀ ਮੰਦਭਾਗੀ ਘਟਨਾ, ਦੇਖੋ ਦਿਨ ਦਿਹਾੜੇ ਇਹ ਘਟਨਾ ਜਿਹੜੀ ਹੈ ਵਾਪਰੀ ਹੈ। ਸੋ ਇਸ ਤੋਂ ਬਾਅਦ ਦੇਖੋ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ। ਪੁਲਿਸ ਜੋ ਹੈ ਇਹ ਆਉਣ ਵਾਲੇ ਸਮੇਂ ਦੌਰਾਨ ਉਹ ਕੀ ਉਹਨਾਂ ਦੇ ਹੱਥ ਸਬੂਤ ਲੱਗਦੇ ਨੇ, ਉਹ ਇਹਨਾਂ ਹਮਲਾਵਰਾਂ ਨੂੰ ਇਹ ਫੜ ਪਾਉਂਦੀ ਹੈ ਜਾਂ ਨਹੀਂ ਫੜ ਪਾਉਂਦੀ। ਸੋ ਇਹਨਾਂ ਦੇ ਬਾਰੇ ਹੋਰ ਗੱਲ ਕਰੀਏ ਤਾਂ ਇਹ ਭਾਰਤ ਦੇ ਬਾਜਪੁਰ ਉੱਤਰਾਖੰਡ ਤੋਂ ਇਹ ਰਹਿਣ ਵਾਲੇ ਸੀ, ਪਿਛੋਕੜ ਇਹਨਾਂ ਦਾ ਉੱਥੋਂ ਸੀਗਾ ਤੇ ਬਾਅਦ ਦੇ ਵਿੱਚ ਇਹ ਕੈਨੇਡਾ ਆਏ, ਆਪਣਾ ਇਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ। ਦੋ ਇਹਨਾਂ ਦੇ ਬੱਚੇ ਨੇ, ਇੱਕ ਬੇਟਾ ਹੈ, ਇੱਕ ਬੇਟੀ ਹੈ। ਤੇ ਇਹਨਾਂ ਬਾਰੇ ਜੋ ਪਤਾ ਲੱਗਾ ਆ ਵੀ ਇਹਨਾਂ ਨੂੰ ਇਸ ਤਰੀਕੇ ਦੀ ਥ੍ਰੈਟ ਇਹ ਸੀਗੀ, ਇਹਨਾਂ ਨੂੰ ਇਸ ਤਰੀਕੇ ਦੀਆਂ ਥ੍ਰੈਟ ਕਾਲਾਂ ਆ ਰਹੀਆਂ ਸੀਆਂ ਤੇ ਇਹਨਾਂ ਨੂੰ ਪਹਿਲਾਂ ਵੀ ਇਹਨਾਂ ਤੇ ਇਸ ਤਰੀਕੇ ਦੀ ਇਹ ਕੋਸ਼ਿਸ਼ ਹੋਈ ਸੀ, ਇਹ ਹਮਲਾਵਰ ਇੱਕ ਫੜਿਆ ਵੀ ਗਿਆ ਸੀਗਾ ਤੇ ਇਹ ਥ੍ਰੈਟ ਇਹਨਾਂ ਨੂੰ ਲੰਮੇ ਸਮੇਂ ਤੋਂ ਚੱਲ ਰਹੀਆਂ ਸੀਆਂ।
ਹੂੰ ਹੂੰ ਜੀ। ਜੀ।
ਤੇ ਇਸ ਵਾਰ ਪਤਾ ਲੱਗਾ ਵੀ ਜੋ ਕਾਲਾਂ ਆ ਰਹੀਆਂ ਸੀਆਂ ਉਹਦੇ ਵਿੱਚ ਕਿਹਾ ਜਾ ਰਿਹਾ ਸੀਗਾ ਵੀ ਸਾਨੂੰ ਫਿਰੌਤੀ ਨਹੀਂ ਚਾਹੀਦੀ, ਅਸੀਂ ਤਾਂ ਤੁਹਾਨੂੰ ਮਾਰਨਾ ਹੀ, ਖਤਮ ਹੀ ਕਰਨਾ। ਸੋ ਇਸ ਤਰੀਕੇ ਦੇ ਥ੍ਰੈਟ ਵੀ ਇਹਨਾਂ ਨੂੰ ਦਿੱਤੇ ਜਾ ਰਹੇ ਸੀਗੇ।
ਹੂੰ ਜੀ।
ਹੁਣ ਇਹ ਪੁਲਿਸ ਜਦੋਂ ਫਰਦਰ ਇਨਵੈਸਟੀਗੇਸ਼ਨ ਕਰੂਗੀ ਤਾਂ ਅਸਲ ਜਿਹੜਾ ਕਾਰਨ, ਅਸਲ ਜਿਹੜਾ ਮਕਸਦ ਹੈ ਉਹ ਸਾਹਮਣੇ ਆਊਗਾ, ਹਮਲਾਵਰ ਕੌਣ ਨੇ ਤਾਂ ਉਹਨਾਂ ਬਾਰੇ ਪਤਾ ਲੱਗੇਗਾ।
ਜੀ ਜੀ ਜੀ
ਪਰ ਜਿਸ ਢੰਗ ਦੇ ਨਾਲ ਅਸੀਂ ਪੀਲ ਰੀਜਨ ਦੀ ਗੱਲ ਕਰੀਏ, ਜਿਵੇਂ ਤੁਸੀਂ ਇੱਕ ਬਰੈਂਪਟਨ ਦੀ ਗੱਲ ਕੀਤੀ ਸੀਗੀ ਕਿ ਬਰੈਮਲੀ ਦੇ ਜਿਹੜਾ ਡਿਊਸਾਈਡ ਡਰਾਈਵ ਦੇ ਉੱਪਰ ਇਹ ਹੋਇਆ ਸੀਗਾ, ਤਾਂ ਉਹਦੇ ਵਿੱਚ ਦੇਖੋ ਹਮਲਾਵਰ ਤਾਂ ਇਹ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਪਰ ਪਰਪਸ ਕੀ ਸੀਗਾ, ਕਿਉਂ ਮਾਰਿਆ ਗਿਆ, ਹਜੇ ਉਹਦੇ ਬਾਰੇ ਪੁਲਿਸ ਨੇ ਕੁਛ ਨਹੀਂ ਦੱਸਿਆ।
ਜੀ ਡਰਿਊ ਦੇ ਏਰੀਏ 'ਚ, ਹਾਂਜੀ ਜੀ। ਜੀ ਹੂੰ ਜੀ।
ਪਰ ਇਹ ਜਿਸ ਢੰਗ ਨਾਲ ਇਹ ਫਿਰੌਤੀਆਂ ਲੈਣੀਆਂ, ਟਾਰਗੇਟ ਕਿਲਿੰਗ ਕਰਨੀ, ਸੁਪਾਰੀ ਦੇ ਕੇ ਕਿਸੇ ਬੰਦਿਆਂ ਦੇ ਕਤਲ ਕਰਾਉਣੇ, ਇਹ ਜੋ ਘਟਨਾਵਾਂ ਇਹ ਪਹਿਲਾਂ ਅਕਸਰ ਸਰੀ ਦੇ ਵਿੱਚ ਸੁਣਨੇ ਨੂੰ ਮਿਲਦੀਆਂ ਸੀਆਂ ਤੇ ਉਸ ਖੇਤਰ ਦੇ ਵਿੱਚ ਵੈਨਕੂਵਰ ਸਰੀ ਦੇ ਵਿੱਚ ਆਪਣੀ ਪੰਜਾਬੀ ਕਮਿਊਨਿਟੀ ਦੇ ਵਿੱਚ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਸੀਆਂ।
ਜੀ। ਜੀ ਜੀ ਹੂੰ ਹੂੰ ਬਿਲਕੁਲ
ਪਰ ਇਹ ਗਿੱਲ ਸਾਹਿਬ ਹੁਣ ਪੀਲ ਰੀਜਨ ਦੇ ਵਿੱਚ ਰੁਝਾਨ ਤੇਜ਼ੀ ਨਾਲ ਵੱਧ ਰਿਹਾ।
ਜੀ।
ਸੋ ਅਸੀਂ ਤਾਂ 2 ਸਾਲ ਪਹਿਲਾਂ ਹੀ ਇਹ ਗੱਲ ਕਰਨੀ ਸ਼ੁਰੂ ਕਰਤੀ ਸੀ ਵੀ ਆਉਣ ਵਾਲਾ ਸਮਾਂ ਪੀਲ ਰੀਜਨ 'ਚ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲੂਗਾ ਤੇ ਉਹ ਚੀਜ਼ਾਂ ਹੋ ਵੀ ਰਹੀਆਂ ਨੇ।
ਬਿਲਕੁਲ
ਸੋ ਹੁਣ ਦੇਖੋ ਇਹ ਮਿਊਨਿਸਪਲ ਤੋਂ ਲੈ ਕੇ ਇਹ ਫੈਡਰਲ ਸਰਕਾਰਾਂ ਤੱਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਦੂਜੇ ਦੇ ਉੱਪਰ ਦੋਸ਼ ਲਾਉਣ ਨਾਲੋਂ ਰਲ ਮਿਲ ਕੇ ਸੀਰੀਅਸ ਹੋ ਕੇ ਇਸ ਮੁੱਦੇ ਦੇ ਉੱਪਰ ਕੰਮ ਕਰਨ ਦੀ ਲੋੜ ਹੈ।
ਜੀ।
ਅੱਜ ਇਹ HarjitSinghDhaddha ਦੇ ਜਿਹੜੇ ਬੇਟੇ ਨੇ ਤਨਵੀਰ ਸਿੰਘ ਢੱਡਾ, ਉਹਨਾਂ ਨੇ ਬੜੀ ਭਾਵੁਕ ਪੋਸਟ ਕਮਿਊਨਿਟੀ ਦੇ ਨਾਮ ਉਹਨਾਂ ਨੇ ਪਾਈ ਹੈ।
ਜੀ
ਇੱਕ ਤਰੀਕੇ ਦਾ ਉਹਨਾਂ ਨੇ ਇੱਕ ਓਪਨ ਲੈਟਰ ਕਮਿਊਨਿਟੀ ਨੂੰ ਲਿਖਿਆ ਆ।
ਹੂੰ ਜੀ ਜੀ
ਸੋ ਉਹਨਾਂ ਨੇ ਕਿਹਾ ਕਿ ਕਹਿੰਦੇ ਕਿ ਮੇਰੇ ਪਿਤਾ ਦਾ ਜੋ ਕਤਲ ਹੋਇਆ, ਉਹ ਕਹਿੰਦੇ ਉਹ ਡਿਜ਼ਰਵ ਨਹੀਂ ਸੀ ਕਰਦੇ।
ਜੀ
ਕਹਿੰਦੇ ਮੈਂ ਆਪਣੇ ਸਿਰਫ ਪਿਤਾ ਵਾਸਤੇ ਨਹੀਂ ਕਹਿ ਰਿਹਾ, ਮੈਂ ਸਾਰੀ ਕਮਿਊਨਿਟੀ ਵਾਸਤੇ ਆਵਾਜ਼ ਬੁਲੰਦ ਕਰਨਾ ਚਾਹੁੰਦਾ, ਸਾਰੀ ਕਮਿਊਨਿਟੀ ਨੂੰ ਜਿਹੜਾ ਆ ਅਵੇਅਰ ਕਰਨਾ ਚਾਹੁੰਦਾ ਕਿ ਹੁਣ ਤੁਹਾਡੇ ਜਾਗਣ ਦਾ ਵੇਲਾ ਆ, ਤੁਹਾਨੂੰ ਖੜ੍ਹੇ ਹੋਣ ਦਾ ਵੇਲਾ, ਕੁਛ ਨਾ ਕੁਛ ਤੁਹਾਨੂੰ ਇੱਕ ਮੁਹਿੰਮ ਸ਼ੁਰੂ ਕਰਨ ਦਾ ਵੇਲਾ ਆ ਚੁੱਕਾ ਆ।
ਹੂੰ ਜੀ ਜੀ
ਤੇ ਕੱਲ੍ਹ ਨੂੰ ਇਹ ਨਾ ਹੋਵੇ ਵੀ ਅੱਜ ਮੇਰੇ ਪਿਤਾ ਦਾ ਕਤਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਪਿਤਾ ਦਾ ਕਤਲ ਹੋਵੇ।
ਜੀ ਜੀ
ਸੋ ਦੇਖੋ ਹੁਣ ਬਰੈਂਪਟਨ ਤੋਂ ਰੂਬੀ ਸਹੋਤਾ, ਉਹਨਾਂ ਨੂੰ ਕੰਬਟ ਕ੍ਰਾਈਮ ਦਾ ਸੈਕਟਰੀ ਆਫ ਸਟੇਟ ਬਣਾਇਆ ਗਿਆ ਤੇ ਉਮੀਦ ਅਸੀਂ ਕਰਦੇ ਹਾਂ ਵੀ ਪ੍ਰੋਗਰਾਮ ਉਹਨਾਂ ਤੱਕ ਵੀ ਜ਼ਰੂਰ ਪਹੁੰਚਦਾ ਹੋਊਗਾ, ਆਵਾਜ਼ ਉਹਨਾਂ ਤੱਕ ਵੀ ਜ਼ਰੂਰ ਪਹੁੰਚਦੀ ਹੋਊਗੀ ਵੀ ਰਲ ਮਿਲ ਕੇ ਕੋਈ ਨਾ ਕੋਈ ਸਖਤ ਕਦਮ ਜਿਹੜਾ ਇਸ ਮੁੱਦੇ ਤੇ ਚੁੱਕਿਆ ਜਾਵੇ, ਨਹੀਂ ਤਾਂ ਫਿਰ ਆਉਣ ਵਾਲੇ ਵੇਲੇ ਇਸ ਤਰੀਕੇ ਦੀਆਂ ਵਾਰਦਾਤਾਂ ਜਿਹੜੀਆਂ ਨੇ ਸਾਨੂੰ ਹੋਰ ਵੀ ਵੇਖਣ ਨੂੰ ਮਿਲਣਗੀਆਂ।
ਜੀ ਜੀ ਬਿਲਕੁਲ। ਵਾਹਿਗੁਰੂ ਜੀ। ਬਿਲਕੁਲ, ਦੇਖੋ ਇਹ ਬੱਚੇ ਜਦੋਂ ਛੋਟੇ ਆ ਨਾ ਜੀ, ਉਹਨਾਂ ਦੇ ਇਮੋਸ਼ਨਸ ਨੇ ਜਿਹੜੇ ਉਹ ਆਪਾਂ ਨੂੰ ਇਹ ਪਤਾ, ਜਦੋਂ ਸਿਰ ਤੋਂ ਬਾਪ ਦਾ ਸਾਇਆ ਜਾਂ ਮਾਂ ਦਾ ਸਾਇਆ ਉੱਠਦਾ ਤੇ ਫਿਰ ਕਿਸ ਹਿਸਾਬ ਦੇ ਨਾਲ ਸਰਵਾਈਵ ਕਰਨਗੇ। ਔਰ ਵਾਕਿਆ ਹੀ ਪਹਿਲਾਂ ਮੈਂ ਗੱਲ ਕੀਤੀ ਸੀ ਬਦਿਆਣਾ ਸਾਹਿਬ, ਸਿਰਫ ਫੋਟੋਆਂ ਖਿਚਾਉਣ ਤੱਕ ਪਤਵੰਤਿਆਂ ਨੂੰ ਮੈਂ ਬੇਨਤੀ ਆ ਮੇਰੀ ਕਿ ਸਿਰਫ ਫੋਟੋਆਂ ਖਿਚਾਉਣ ਤੱਕ ਤਾਂ ਸੀਮਤ ਰਹੋ। ਇਹਨਾਂ ਦੇ ਕੰਨਾਂ ਦੇ ਉੱਤੇ ਜੂੰ ਸਰਕਾਉਣ ਦੇ ਲਈ ਤੁਹਾਨੂੰ ਅੱਗੇ ਹੋ ਕੇ ਗੱਲਬਾਤ ਵੀ ਕਰਨੀ ਪੈਣੀ ਆ। ਜ਼ਰੂਰ ਇਹ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੇ ਟਾਈਮ ਦੇ ਉੱਤੇ ਖਰਾਬ ਕਰਨਗੀਆਂ ਸਾਨੂੰ। ਬਦਿਆਣਾ ਸਾਹਿਬ, ਦੋ ਤਿੰਨ ਸਿਰਫ ਸੰਦੇਸ਼ ਮੈਂ ਪੜ੍ਹ ਲਵਾਂ ਜੀ, ਉਸ ਤੋਂ ਬਾਅਦ ਅੱਗੇ ਕੰਟੀਨਿਊ ਕਰਦੇ ਹਾਂ। G&G eye doctor, 905 497 1511। Glasses ਲਵਾਉਣੀਆਂ ਨੇ, ਅੱਖਾਂ ਦਾ ਚੈੱਕਅਪ ਕਰਵਾਉਣਾ ਤਾਂ ਤੁਸੀਂ ਇਹਨਾਂ ਨੂੰ ਕਾਲ ਕਰੋ, ਸਾਰੇ ਬੈਨੀਫਿਟਸ ਯੂਜ਼ ਕਰ ਸਕਦੇ ਹੋ। ਪਪੂਲਰ ਪੀਜ਼ਾ ਤੋਂ ਪਿਓਰ ਵੈਜੀਟੇਰੀਅਨ ਪੀਜ਼ਾ ਲੈ ਕੇ ਆਓ, 905 874 4242। ਔਰ ਬੈਸਟ ਟਰੱਕ ਰਿਪੇਅਰ 17 ਸਿਸਮਟ ਰੋਡ, 1715 ਸਿਸਮਟ ਰੋਡ ਮਿਸੀਸਾਗਾ ਦੇ ਉੱਤੇ ਲੋਕੇਟਡ ਨੇ। ਕੋਈ ਵੀ ਟਰੱਕ ਦਾ ਰਿਪੇਅਰ ਕਰਵਾਉਣੀ ਹੈ ਤਾਂ ਤੁਸੀਂ ਇਹਨਾਂ ਨੂੰ ਜ਼ਰੂਰ ਵਿਜ਼ਿਟ ਕਰੋ। 416 624 8381 ਦੇ ਉੱਤੇ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਸਕਦੀ ਹੈ। ਅਪਲਾਈਐਂਸਿਸ ਲੈ ਕੇ ਆਉਣੇ ਨੇ ਤਾਂ ਅਪਲਾਈਐਂਸਿਸ ਜੰਕਸ਼ਨ ਤੋਂ ਬ੍ਰਾਂਡ ਨਿਊ ਤੁਹਾਨੂੰ ਅਸੀਸ ਰੇਡੀਓ ਪ੍ਰੋਗਰਾਮ ਦਾ ਹਵਾਲਾ ਦੇਣ ਦੇ ਉੱਤੇ ਵਧੀਆ ਜਿਹੜਾ ਡਿਸਕਾਊਂਟ ਹੈ ਜੀ ਉਹ ਮਿਲੂਗਾ। 905 450 0054 ਦੇ ਉੱਤੇ ਕਾਲ ਕਰਨੀ ਹੈ। ਔਰ ਇੰਟਰਲੋਕਿੰਗ ਦਾ ਕੋਈ ਵੀ ਕੰਮ ਕਰਵਾਉਣਾ, ਕੋਈ ਐਗਰੀਗੇਟ ਕੰਸਟਰਕਸ਼ਨ, ਸੌਰੀ, ਜਿਹੜੀ ਹੈਗੀ ਹੈ ਜੀ ਆਪਣੀ ਕੰਕਰੀਟ ਦਾ ਕੰਮ ਕਿਸੇ ਵੀ ਕਿਸਮ ਦਾ ਕਰਵਾਉਣਾ ਤਾਂ ਤੁਸੀਂ 416 977 7171 ਨੰਬਰ ਤੇ ਜਿਹੜੀ ਗੱਲਬਾਤ ਕਰਨੀ ਹੈ। ਵਧੀਆ ਇੱਕ ਬ੍ਰੋਕਰੇਜ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਹੋਮ ਲਾਈਫ ਸਿਲਵਰ ਸਿਟੀ 905 913 8500 ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਔਰ ਨਾਲ ਦੀ ਨਾਲ ਜਪਨੀਤ ਕੌਰ ਧਾਲੀਵਾਲ ਨੂੰ ਕਾਲ ਕਰਨੀ ਹੈ। ਤੁਸੀਂ ਆਟੋ ਹੋਮ ਇੰਸ਼ੋਰੈਂਸ ਦੇ ਬਹੁਤ ਜ਼ਿਆਦਾ ਡਾਲਰਸ ਪੇ ਕਰਦੇ ਹੋ ਤਾਂ ਡੈਫੀਨਿਟਲੀ ਤੁਹਾਡੀ ਇੰਸ਼ੋਰੈਂਸ ਆ ਉਹ ਘਟੂਗੀ। ਮੇਰੀ ਖੁਦ ਦੀ ਇੰਸ਼ੋਰੈਂਸ ਆ ਜਿਹੜੀ ਉਹ ਵੀ ਇਹਨਾਂ ਦੇ ਕੋਲੋਂ ਚੱਲਦੀ ਆ। 647 928 9838 ਦੇ ਉੱਤੇ ਕਾਲ ਕਰਨੀ ਆ। ਸਾਡੇ ਨਾਲ ਸਾਡੇ ਸਪਾਂਸਰ ਨੇ ਜੀ, ਪਲੀਜ਼ ਤੁਸੀਂ ਹੋਲਡ ਰੱਖ ਲਿਓ ਭਾਟੀਆ ਸਾਹਿਬ ਔਰ ਡਾਕਟਰ ਸਾਹਿਬ। ਕੁਲਤਰਨ ਬਾਈ ਦੀਆਂ ਨਿਊਜ਼ ਤੋਂ ਬਾਅਦ ਨਾਲ ਹੀ ਜੀ ਆਪਾਂ ਕਰਕੇ ਫਿਰ ਤੁਹਾਡੀਆਂ ਜਿਹੜੀਆਂ ਕਾਲਾਂ ਵੀ ਕਈ ਆ ਰਹੀਆਂ ਨੇ, ਫਿਰ ਆਪਾਂ ਨਾਲ ਦੀ ਨਾਲ ਤੁਹਾਡੀਆਂ ਕਾਲਾਂ ਵੀ ਔਨ ਏਅਰ ਕਰਾਂਗੇ। ਭਾਰਤੀ ਮੂਲ ਦੇ ਟਰੱਕ ਡਰਾਈਵਰ ਨੇ ਨਸ਼ਾ ਤਸਕਰੀ ਦੇ ਦੋਸ਼ ਕਬੂਲੇ ਨੇ ਜੀ। ਕੀ ਪੂਰੀ ਨਿਊਜ਼ ਆ, ਕਿੰਨੇ ਕੁ ਖੇਪ ਦੇ ਨਾਲ ਫੜਿਆ ਗਿਆ ਸੀਗਾ ਜੀ, ਕੀ ਚੱਕਰ ਹੈ?
ਹਾਂ ਬਿਲਕੁਲ, ਇਹਦੇ ਵਿੱਚ ਗਿੱਲ ਸਾਹਿਬ ਇਹ ਮਾਮਲਾ ਦਸੰਬਰ 14 2022 ਦਾ ਸੀਗਾ। ਤਾਂ ਇਹਦੇ ਵਿੱਚ ਕੈਨੇਡਾ ਬਾਰਡਰ ਸਰਵਿਸ ਏਜੰਸੀ ਤੇ RCMP ਵੱਲੋਂ ਇੱਕ ਕਮਰਸ਼ੀਅਲ ਟਰੱਕ ਟ੍ਰੇਲਰ ਜੋ ਅਮਰੀਕਾ ਤੋਂ ਕੈਨੇਡਾ ਸਾਰਨੀਆ ਬਾਰਡਰ ਰਾਹੀਂ ਦਾਖਲ ਹੋ ਰਿਹਾ ਸੀਗਾ, ਸੋ ਉਸ ਨੂੰ ਰੋਕਿਆ ਗਿਆ। ਤਾਂ ਇਸ ਜਦੋਂ ਰੋਕਣ ਤੋਂ ਬਾਅਦ ਜੋ ਫਰਦਰ ਇਨਵੈਸਟੀਗੇਸ਼ਨ ਕੀਤੀ ਗਈ ਤਾਂ 84 ਕਿਲੋ ਕੋਕੀਨ ਇਹਦੇ ਵਿੱਚੋਂ ਬਰਾਮਦ ਹੋਈ ਸੀ। ਤਾਂ ਇਹਦੇ ਵਿੱਚ ਟਰੱਕ ਡਰਾਈਵਰ ਚੰਦਰ ਸਿੱਧਰ, ਸੋ ਇਸ ਨੂੰ ਜੋ ਕਿ ਕੈਲੇਡਨ ਦੇ ਨਾਲ ਸੰਬੰਧਿਤ ਹੈ, ਉਮਰ ਇਸ ਦੀ ਇਸ ਸਮੇਂ 55 ਸਾਲ ਹੈ ਸੋ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹਦੇ ਉੱਪਰ ਇਹ ਸਮਗਲਿੰਗ ਦੇ, ਡਰੱਗ ਸਮਗਲਿੰਗ ਦੇ ਚਾਰਜਿਸ ਲੱਗੇ ਸੀਗੇ। ਤਾਂ ਇਹ ਫਿਰ ਮਾਮਲਾ ਗਾਹਾਂ ਅਦਾਲਤਾਂ ਦੇ ਵਿੱਚ ਗਿਆ, ਅਦਾਲਤ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਸ਼ੁਰੂ ਹੋਈ।
ਤੇ ਇਸ ਤੋਂ ਹੁਣ ਪਤਾ ਲੱਗਾ ਆ ਕਿ ਲੰਘੇ ਮੰਗਲਵਾਰ, ਮਤਲਬ ਕਿ ਇੱਕ ਦਿਨ ਪਹਿਲਾਂ ਦੀ ਗੱਲ ਹੈ, ਸੋ ਮੰਗਲਵਾਰ ਵਾਲੇ ਦਿਨ ਇਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਜਿਹੜੇ ਡਰੱਗ ਸਮਗਲਿੰਗ ਦੇ ਦੋਸ਼ ਸੀਗੇ, ਤੇ ਉਹਨਾਂ ਨੂੰ ਐਕਸੈਪਟ ਕਰ ਲਿਆ, ਆਪਣੇ ਆਪ ਨੂੰ ਗਿਲਟੀ ਜਿਹੜਾ ਆ ਮੰਨ ਲਿਆ ਆ। ਸੋ ਇਹ ਚੰਦਰ ਸਿੱਧਰ, ਜੋ ਕਿ ਕੈਲੇਡਨ ਨਾਲ ਸੰਬੰਧਿਤ ਨੇ, 84 ਕਿਲੋ ਕੋਕੀਨ ਲਗਾਉਣ ਦੇ ਇਹਨਾਂ ਦੇ ਉੱਪਰ ਦੋਸ਼ ਲੱਗੇ ਸੀ। ਇਹਨਾਂ ਨੇ ਆਪਣੇ ਆਪ ਨੂੰ ਗਿਲਟੀ ਮੰਨਿਆ ਆ। ਤੇ ਹੁਣ ਆਉਣ ਵਾਲੇ ਦਿਨਾਂ ਦੌਰਾਨ ਉਮੀਦ ਹੈ ਕਿ ਆਹ ਸਾਲ ਦੇ ਅੰਤ ਤੱਕ ਇਹ ਫੈਸਲਾ ਆ ਜਾਊਗਾ ਵੀ ਇਹਨਾਂ ਨੂੰ ਕਿੰਨੇ ਸਾਲ ਦੀ ਸਜ਼ਾ ਜਿਹੜੀ ਆ ਉਹ ਸੁਣਾਈ ਜਾਊਗੀ। ਤਾਂ ਇਸ ਦੇ ਨਾਲ ਇੱਕ ਹੋਰ ਟਰੱਕ ਡਰਾਈਵਰ ਹੈ, ਸੋ ਜਿਹਦੇ ਬਾਰੇ ਹੈਗਾ ਕਿ ਉਹ ਆਪਣੇ ਬਰੈਂਪਟਨ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ। ਸੋ ਉਹਦੇ ਨੂੰ ਵੀ ਜਿਹੜਾ ਆ 3 ਮਿਲੀਅਨ ਡਾਲਰ ਦੀ ਕੋਕੀਨ ਦੇ ਨਾਲ ਅਮਰੀਕਾ ਕੈਨੇਡਾ ਦੇ ਜਿਹੜੀ ਸਰਹੱਦ ਹੈ, ਸੋ ਇੱਥੋਂ ਇਹ ਗ੍ਰਿਫਤਾਰ ਕਰਨ ਦੀਆਂ ਖਬਰਾਂ ਆ ਰਹੀਆਂ। ਡੀਟਰਾਇਟ ਤੇ ਵਿੰਡਸਰ ਬਾਰਡਰ ਤੋਂ ਇਹ ਫੜਿਆ ਗਿਆ ਆ। ਨਾਮ ਇਸ ਦੀ ਗੁਰਸ਼ਿੰਦਰ ਸਿੰਘ, ਵਾਸੀ ਬਰੈਂਪਟਨ ਵਜੋਂ ਹੋਈ ਹੈ ਪਹਿਚਾਣ। ਤਾਂ ਇਹਦੇ ਉੱਪਰ ਸਿਰਫ ਅਜੇ ਚਾਰਜਸ ਲੱਗੇ ਨੇ, ਚਾਰਜਸ ਸਹੀ ਨੇ ਜਾਂ ਗਲਤ ਨੇ, ਇਹ ਫੈਸਲਾ ਅੱਗੇ ਜਾ ਕੇ ਅਦਾਲਤਾਂ ਨੇ ਕਰਨਾ।
ਬਿਲਕੁਲ ਜੀ, ਨਾਲ ਹੀ ਆਪਾਂ ਨਿਊਜ਼ ਕਰ ਲਈਏ ਜੀ, ਪੰਜਾਬੀ ਵਿਦਿਆਰਥਣ ਦਾ ਕਤਲ ਕਰਨ ਵਾਲੇ ਨੇ ਦੋਸ਼ ਕਬੂਲੇ ਨੇ ਜੀ।
ਦੇਖੋ, ਇਹ ਗਿੱਲ ਸਾਹਿਬ, ਇਹ ਘਟਨਾ ਸੀ ਕਲੋਨਾ, ਬ੍ਰਿਟਿਸ਼ ਕੋਲੰਬੀਆ ਦੀ, ਫਰਵਰੀ 26 2022 ਦੀ ਘਟਨਾ ਆ। ਸੋ ਸਿਕਿਉਰਿਟੀ ਗਾਰਡ ਵਜੋਂ ਕੰਮ ਕਰਦੀ 24 ਸਾਲਾਂ ਦੀ ਹਰਮਨਦੀਪ ਕੌਰ ਦਾ ਉੱਥੇ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਇਸ ਕਤਲ ਦੇ ਮਾਮਲੇ ਦੇ ਵਿੱਚ 24 ਸਾਲਾਂ ਦੇ ਡੈਂਟੀ ਹੈਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਤਾਂ ਉੱਥੇ ਇੱਕ ਜਿਹੜਾ ਸੀਗਾ ਕੈਂਪਸ ਸੀਗਾ, ਯੂਨੀਵਰਸਿਟੀ ਆਫ BC ਓਕਨਾਗਨ the campus ਸੀਗਾ। ਤੇ ਇੱਥੇ ਇਹ ਪਤਾ ਲੱਗਾ ਆ ਕਿ ਇਹ ਜਿਹੜੀ ਆ ਇਹ ਘਟਨਾ ਜਿਹੜੀ ਵਾਪਰੀ ਸੀ, ਤਾਂ ਇਹਦੇ ਵਿੱਚ ਜੋ ਸ਼ਖਸ 24 ਸਾਲਾਂ ਦਾ ਡੈਂਟੇ ਹੈਬਨ ਉਸ ਸਮੇਂ ਗ੍ਰਿਫਤਾਰ ਕੀਤਾ ਗਿਆ ਸੀ, ਸੈਕੰਡ ਡਿਗਰੀ ਮਰਡਰ ਦੇ ਇਹਦੇ ਉੱਪਰ ਚਾਰਜਸ ਲੱਗੇ ਸੀਗੇ। ਤਾਂ ਹੁਣ ਉਸਨੇ ਆਪਣੇ ਉੱਪਰ ਲੱਗੇ ਜਿਹੜੇ ਦੋਸ਼ ਨੇ, ਉਹਨਾਂ ਦੋਸ਼ਾਂ ਨੂੰ ਅਸੈਪਟ ਕਰ ਲਿਆ ਕਿ ਹਾਂ, ਮੈਂ ਇਹ ਜਿਹੜੇ ਆ ਇਹ ਦੋਸ਼ ਲੱਗੇ ਨੇ, ਇਹ ਦੋਸ਼ ਸਹੀ ਆ, ਹਾਂ ਮੈਂ ਕਤਲ ਕੀਤਾ ਆ। ਤਾਂ ਇਹ ਇਹਦੇ ਪਰਿਵਾਰ ਵਾਲੇ, ਇਹ ਗਿੱਲ ਸਾਹਿਬ, ਇਹ ਵੀ ਕਹਿ ਰਹੇ ਸੀਗੇ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਜਾਂ ਇਸ ਤਰੀਕੇ ਦੀਆਂ ਇਹਨੂੰ ਸਮੱਸਿਆਵਾਂ ਨੇ। ਪਰ ਹੁਣ ਸਵਾਲ ਇਹ ਖੜਾ ਹੁੰਦਾ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਸੀਗਾ ਤਾਂ ਫਿਰ ਉਹਨੂੰ ਉੱਥੇ ਕੈਂਪਸ ਦੇ ਵਿੱਚ ਕੰਮ ਤੇ ਕਿਸ ਆਧਾਰ ਤੇ ਰੱਖਿਆ ਹੋਇਆ ਸੀਗਾ? ਤੇ ਸਿਰਫ ਇਹ ਦਿਮਾਗੀ ਤੌਰ ਤੇ ਇਸ ਤਰੀਕੇ ਦੇ ਬਹਾਨੇ ਬਣਾ ਕੇ ਇੱਕ ਕਤਲ ਵਰਗੇ ਜੁਰਮ ਤੋਂ ਤੁਸੀਂ ਨਹੀਂ ਬਚ ਸਕਦੇ। ਉਮੀਦ ਕਰਦੇ ਹਾਂ ਵੀ ਅਦਾਲਤ ਇਸ ਮਾਮਲੇ ਦੇ ਵਿੱਚ ਸਖਤ ਰੁਖ ਅਪਣਾਏਗੀ। ਤੇ ਅੰਤ ਦੇ ਵਿੱਚ ਨਾਲ ਗਿੱਲ ਸਾਹਿਬ ਗੱਲ ਕਰ ਲੈਂਦੇ ਆ ਭਾਰਤ ਦੇ ਇਤਰਾਜ਼ ਤੇ ਜੋ ਉਹਨਾਂ ਨੇ ਚੀਨ ਦੇ ਉੱਪਰ ਕੀਤਾ ਆ। ਸੋ ਹੋਇਆ ਕੀ ਆ ਕਿ ਚੀਨ ਵੱਲੋਂ ਜੋ ਅਰੁਣਾਚਲ ਪ੍ਰਦੇਸ਼ ਹੈ, ਜੋ ਕਿ ਭਾਰਤ ਦੀ ਇੱਕ ਸਟੇਟ ਹੈ, ਸੋ ਉਹਦਾ ਨਾਮ ਬਦਲ ਦਿੱਤਾ ਗਿਆ। ਸੋ ਉਹਦਾ ਨਾਮ ਉਹਨਾਂ ਨੇ ਬਦਲ ਕੇ ਜੈਂਗਨ ਰੀਜਨ ਜਿਹੜਾ ਕਰ ਦਿੱਤਾ। ਸੋ ਕਹਿੰਦੇ ਵੀ ਇਹ ਜਿਹੜਾ ਆ ਇਹ ਖੇਤਰ ਹੈ, ਇਹ ਜਿਹੜਾ ਹਿੱਸਾ ਆ, ਕਹਿੰਦੇ ਵੀ ਚੀਨ ਦਾ ਆ। ਸੋ ਚੀਨ ਦਾ ਹਿੱਸਾ ਕਰਾਰ ਦੇ ਕੇ ਇਹਨਾਂ ਨੇ ਇਸ ਖੇਤਰ ਦਾ ਨਾਮ ਵੀ ਬਦਲ ਦਿੱਤਾ, ਜੈਂਗਨ ਰੀਜਨ ਰੱਖ ਦਿੱਤਾ। ਹੁਣ ਇਸ ਚੀਜ਼ ਦੇ ਉੱਪਰ ਇਹ ਭਾਰਤ ਵੱਲੋਂ ਇਤਰਾਜ਼ ਜਤਾਇਆ ਗਿਆ, ਕਹਿੰਦੇ ਵੀ ਨਾਂ ਬਦਲਣ ਦੇ ਨਾਲ ਕੁਝ ਨਹੀਂ ਹੋਣਾ। ਅਰੁਣਾਚਲ ਪ੍ਰਦੇਸ਼ ਕਹਿੰਦੇ ਪਹਿਲਾਂ ਵੀ ਸਾਡਾ ਸੀ, ਅੱਜ ਵੀ ਸਾਡਾ ਆ। ਸੋ ਕਹਿੰਦੇ ਵੀ ਇਸ ਚੀਜ਼ ਦੀ ਅਸੀਂ ਜਿਹੜੀ ਆ ਨਿਖੇਧੀ ਕਰਦੇ ਹਾਂ ਜੋ ਚੀਨ ਵੱਲੋਂ ਕੀਤੀ ਗਈ ਹੈ। ਪਰ ਨਾਲ ਚੀਨ ਦਾਅਵੇ ਕਰ ਰਿਹਾ, ਕਹਿੰਦੇ ਵੀ ਇਹ ਖੇਤਰ ਵੀ ਸਾਡਾ ਆ ਤੇ ਨਾਂ ਵੀ ਇਹਦਾ ਅਸੀਂ ਆਪਣੇ ਮੁਤਾਬਕ ਰੱਖਾਂਗੇ।
ਬਹੁਤ ਸ਼ੁਕਰੀਆ ਕੁਲਤਰਨ ਵੀਰੇ, ਕੱਲ ਨੂੰ ਫਿਰ ਦੁਬਾਰਾ ਤੁਹਾਡੇ ਨਾਲ ਗੱਲਬਾਤ ਹੋਊਗੀ ਜੀ। ਬਹੁਤ ਬਹੁਤ ਧੰਨਵਾਦ। ਕੁਲਤਰਨ ਸਿੰਘ ਪਦਿਆਣਾ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਜੀ, 416 848 9698 ਦੇ ਉੱਤੇ ਕਾਲ।